ਲਓ ਬਾਈ, ਜਿਹੜਾ ਬਾਬਾ ਜੀ ਖੁਰਾਕ ਪਾਉਂਦੇ ਆ ਮੱਝਾਂ ਨੂੰ, ਉਹ ਦਿਖਾਉਂਦੇ ਆ ਵੀ ਕਿੰਨੀ ਤੂੜੀ ਹੁੰਦੀ ਆ ਤੇ ਕਿੰਨੀ ਫੀਡ ਹੁੰਦੀ ਆ ਤੇ ਜਿਹੜੀ ਮੱਝ ਨੂੰ ਪਾਉਂਦੇ ਆ ਇਹ ਵੀਹ ਕਿਲੋ ਵਾਲੀ ਨੂੰ। ਬਾਬਾ ਜੀ, ਇਹ ਜਿਵੇਂ ਵਿੱਚ ਹੈ ਨਾ ਲੋਕ ਹੁੰਦੇ ਆ, ਵੀਡੀਓ ਦੇਖ ਕੇ ਵੀ ਵਿੱਚ ਇਦਾਂ ਸਮਾਈ ਕਰਨ ਲੱਗ ਜਾਣਗੇ, ਪਰ ਉਹ ਦਸ ਪੰਦਰਾਂ ਦਿਨ ਹੀ ਕਰਦੇ ਆ।
ਹੂੰ ਉਹ ਨਾ ਕੁਛ ਨਹੀਂ ਬਣਨਾ ਬਾਈ।
ਅੱਛਾ,
ਲਗਾਤਾਰ ਹਰ ਟਾਈਮ ਉਨੀ ਹੀ ਆ ਹੋਵੇ, ਜਾਂ ਆਪਾਂ ਇੱਕ ਦਿਨ ਘਿਓ ਖਾ ਲਈਏ, ਦੋ ਦਿਨ ਨਾ ਖਾਈਏ, ਫਿਰ ਲੱਗੂ?
ਠੀਕ ਹੈ। ਹੂੰ, ਉਹ ਕਿੱਥੇ ਲੱਗੂ?
ਉਹ ਕਿੱਥੇ ਮੱਲ ਨਹੀਂ ਢਾਉਂਦਾ ਨਾ ਬੁਰਜੀ ਚੱਕੇ ਮੁੰਡਾ।
ਹਾਂ, ਠੀਕ ਆ। ਹੁਣ ਆ ਬਾਲਟੀ ਇਹ ਮੱਝ ਨੂੰ ਜਾਊ, ਇਹ 'ਚ ਕੋਈ ਮਿਣ ਕੇ ਨਹੀਂ ਪਾਈ ਬਸ ਤੁਸੀਂ ਵੀ ਧੱਕ ਨਾਲ ਵੀ ਇੱਕ ਬਾਲਟੀ।
ਹਾਂ, ਇਹ ਬਾਅਦ ਚੋਂ ਮੱਝ ਨੂੰ ਜਾ। ਨਾ, ਬਸ ਐਂ ਤੱਕ ਨਾ ਪਾ ਕੇ। ਹਾਂ, ਥੋੜੀ ਪਾਈ ਤੂੜੀ।
ਇਹ ਫਿਰ ਦੋ ਟਾਈਮ ਸੰਨੀ ਕਰਦੇ ਹੋ ਜੀ ਤੁਸੀਂ?
ਹਾਂ, ਦੋ ਟਾਈਮ ਸੰਨੀ ਲਵੇਰਿਆਂ ਦੋ ਟਾਈਮ ਕਰਦੇ ਆ।
ਦੋ ਟਾਈਮ ਸੰਨੀ। ਅੱਛਾ, ਜਿਹੜੀਆਂ ਸੂਈਆਂ ਹੋਈਆਂ ਨੇ ਉਹਨਾਂ ਨੂੰ ਦੋ ਟਾਈਮ ਆ।
ਹਾਂ, ਉਹ ਦੋ ਟਾਈਮ।
ਜਿਵੇਂ ਆ ਕੱਟੀਆਂ ਨੇ ਛੋਟੀਆਂ।
ਚੱਲ ਇਹਨਾਂ ਤਾਂ ਕਾ- ਦਾਣਾ ਇਹਨਾਂ ਚੋਂ ਬਚਦਾ ਬੁਖਦਾ ਜਾਂ ਪਾ ਦਈਏ ਥੋੜਾ ਥੋੜਾ।
ਅੱਛਾ, ਤੇ ਤੂੜੀ ਬਸ ਦੋ ਕੁ ਕਿਲੋ ਹੈ, ਦੋ ਤਿੰਨ ਕਿਲੋ।
ਹੂੰ ਹੂੰ ਦੋ ਤਿੰਨ ਕਿੱਲੋ ਤੂੜੀ ਹੈ। ਉਹ ਪਹਿਲੀ ਖੇਡਦੀ ਗਾਈ ਲਾਈ ਉੱਧਰ।
ਫਿਰ ਇਹ ਹੁਣ ਵਿਚਰ ਲਾਵੋਗੇ ਇਹਦੇ ਜਾਂ ਕਿਵੇਂ?
ਹੂੰ
ਇਹਦੇ ਵਿੱਚ ਵਿਚਰ ਲਾਵੋਗੇ ਤੂੜੀ?
ਨਾ ਨਾ, ਆਹ ਤੈਨੂੰ ਦੱਸ ਦਿੰਦਾ ਹੁਣੀ।
ਹੂੰ
ਆ ਕਰ ਲੈ ਟੋਏ ਜੇ, ਬਸ ਇਹ ਖਾਬੜ ਖਾਬੜ ਖਾਈ ਜਾਣਗੀਆਂ ਆਪੇ।
ਹੂੰ ਇਹ ਆਪੇ ਹੀ ਖਾਣ ਲੱਗ ਜਾਣਗੀਆਂ ਹੈ।
ਹੂੰ, ਪਤਾ ਇਹਨਾਂ ਨੂੰ ਵੀ ਹੱਥ ਤਾਂ ਵੱਜਦੇ ਨੇ ਤਾਂ ਹੀ ਖਾਣਗੀਆਂ।
ਅੱਛਾ, ਬਸ ਐਂ ਪਾਤੀ ਹੈ, ਕੋਈ ਹੱਥ ਮਾਰਨ ਦੀ ਲੋੜ ਨਹੀਂ।
ਹਾਂ, ਬਸ ਐਂ ਖਾਈ, ਕੋਈ ਲੋੜ ਨਹੀਂ।
ਅੱਛਾ,
ਇਹ ਜਦੋਂ ਦਾਣਾ ਖਾ ਲਿਆ ਭੁੱਖੀਆਂ ਨੇ, ਜਿਹੜਾ ਬਚਦਾ ਮਾੜਾ ਮੋਟਾ ਦਾਣਾ ਉਹ ਕੱਖਾਂ 'ਚ ਖਾ ਲੈਂਦੀਆਂ ਨੇ।
ਹੂੰ, ਠੀਕ ਹੈ, ਜਿਹੜਾ ਮਾੜਾ ਮੋਟਾ ਵੱਜਦਾ ਉਹ ਕੱਖਾਂ ਨੂੰ ਖਾ।
ਹਾਂ, ਮੇਨ ਦਾਣਾ ਖਵਾਉਣ ਦੀ ਗੱਲ ਹੀ ਹੁੰਦੀ ਆ।